ਮੁਕਤਸਰ ਦੇ ਇਲਾਕੇ 'ਚ ਅਸੀਂ ਗਏ, ਨੌਵੇਂ ਪਾਤਸ਼ਾਹ ਦਾ ਜਦੋਂ ਅਵਤਾਰ ਦਿਹਾੜਾ, ਸ਼ਹੀਦੀ ਦਿਵਸ ਸੀਗਾ, ਉੱਨੀ ਸੌ ਪਚੱਤਰ ਕੇ ਸਤੱਤਰ ਦੇ ਵਿੱਚ ਸੀ ਉਦੋਂ, ਤਾਂ ਨਗਰ ਕੀਰਤਨ ਸੀ, ਤਿੰਨ ਸੌ ਟਰੱਕ, ਤਿੰਨ ਸੌ ਟਰਾਲੀ, ਦੋ ਤਿੰਨ ਸੌ ਮੋਟਰਸਾਈਕਲ ਸੀ ਅੱਗੇ, ਕਾਰਾਂ ਦਾ ਕੋਈ ਹਿਸਾਬ ਨਹੀਂ ਸੀ। ਸੌ ਕਿਲੋਮੀਟਰ ਐਦਾਂ ਸਵੇਰ ਤੋਂ ਸ਼ਾਮ ਤੱਕ ਜਾਂਦੇ ਹੁੰਦੇ ਸੀ। ਸੈਂਤੀ ਨਗਰ ਕੀਰਤਨ ਕੱਢੇ ਸੀ ਉਦੋਂ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ। ਜਦੋਂ ਮੁਕਤਸਰ ਸਾਹਿਬ ਖੇਤਾਂ ਦੇ ਵਿੱਚ ਪਹੁੰਚੇ, ਚਾਰੇ ਪਾਸੇ ਟਿੱਬੇ ਟਿੱਬੇ ਜ਼ਿਮੀਂਦਾਰ ਗੋਡੀ ਕਰ ਰਹੇ ਸੀ। ਮਹਾਂਪੁਰਖਾਂ ਨੇ ਸਪੀਕਰ 'ਚ ਬੋਲਿਆ, ਉਹ ਆਜੋ ਭਾਈ ਪ੍ਰਸ਼ਾਦ ਲੈ ਲਓ, ਆਜੋ ਆਜੋ। ਸਾਰੇ ਜਾਣੇ ਇਕੱਠੇ ਹੋ ਗਏ, ਹੱਥ ਜੇ ਮਲਦੇ ਆਉਣ ਏਦਾਂ। ਇੱਕ ਆ ਕੇ ਕਹਿੰਦਾ, ਦੇਖੋ ਮੈਂ ਤੁਹਾਨੂੰ ਪੰਜਾਬ ਦੀ ਹਾਲਤ ਦੱਸਦਾ, ਆਹ ਕੀ ਹੈ, ਪਾਲਕੀ ਵੱਲ ਨੂੰ ਹੱਥ ਕਰਕੇ ਕਹਿੰਦਾ। ਮਹਾਂਪੁਰਖਾਂ ਨੂੰ ਪਤਾ ਵੀ ਇਹਨਾਂ ਨੂੰ ਪਤਾ ਤਾਂ ਹੈ ਨਹੀਂ ਕੁਛ। ਕਹਿੰਦੇ ਭਾਈ ਇਹ ਮਹਾਰਾਜ ਦਾ ਸਰੂਪ ਹੈ। ਅੱਛਾ, ਤੁਸੀਂ ਇਹ ਇੰਨੇ ਜਾਣੇ ਇਕੱਠੇ ਹੋਏ, ਕਹਿੰਦੇ ਕਿੱਧਰ ਨੂੰ ਚੱਲੇ ਹੋ? ਕਹਿੰਦੇ ਇਹ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੈ, ਕਹਿੰਦੇ ਉਹਨੇ ਦਿੱਲੀ ਜਾ ਕੇ ਸ਼ਹੀਦੀ ਦਿੱਤੀ ਸੀ। ਇੱਕ ਕਹਿੰਦਾ ਉਹਨਾਂ ਨੂੰ ਕੀ ਲੋੜ ਸੀ ਸ਼ਹੀਦੀ ਦੇਣ ਦੀ ਉੱਥੇ ਜਾ ਕੇ? ਦੇਖੋ ਕੁਐਸਚਨ ਕਿਹੋ ਜਿਹੇ ਕਰਦੇ ਨੇ। ਉਹ ਕੌਣ ਸੀਗੇ? ਦਸ ਨੌਵੇਂ ਪਾਤਸ਼ਾਹ। ਮਹਾਂਪੁਰਖ ਕਹਿੰਦੇ ਕਦੇ ਮਾਘੀ ਤੇ ਗਏ ਮੁਕਤਸਰ? ਕਹਿੰਦੇ ਹਾਂ ਜੀ। ਕਹਿੰਦੇ ਮੁਕਤਸਰ ਮਾਘੀ ਦੇ ਉੱਤੇ ਗਏ ਆ ਤੇ ਉਹ ਦਸਵੇਂ ਪਾਤਸ਼ਾਹ ਦਾ ਸਥਾਨ ਹੈ, ਉਹਨਾਂ ਦੇ ਪਿਤਾ ਜੀ ਨੇ ਸ਼ਹੀਦੀ ਦਿੱਤੀ ਸੀ। ਚਲੋ ਖੈਰ ਮਨ ਮਨਾ ਕੇ ਫਿਰ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ। ਇਹ ਤਾਂ ਸਾਡੀ ਹਾਲਤ ਹੈ, ਸਾਡੇ ਬੰਦਿਆਂ ਨੂੰ ਕੱਖ ਦਾ ਪਤਾ ਨਹੀਂ ਹੁੰਦਾ ਗਿਆਨ ਦੇਣਾ। ਤਾਈਓ ਮੈਂ ਤੁਹਾਨੂੰ ਬੇਨਤੀ ਕਰਦਾ, ਜਿੰਨੀਆਂ ਤੁਸੀਂ ਕਥਾ ਦੀਆਂ ਸੀਡੀਜ਼ ਸੁਣਦੇ ਹੋ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਅਮਰੀਕਾ, ਕੈਨੇਡਾ, ਜਿੱਥੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਬੈਠਾ, ਦੋਸਤ ਬੈਠਾ, ਸਾਰਿਆਂ ਨੂੰ ਕਥਾ ਦੀ ਸੀਡੀ ਹੀ ਗਿਫਟ ਦਿਓ ਵੀ ਆਹ ਭਾਈ ਸੁਣ ਕੇ ਦੇਖੋ ਆਹ। ਨਹੀਂ ਤਾਂ ਜੇ ਕਿਸੇ ਕੋਲ ਇੰਟਰਨੈਟ ਹੈ, ਉਹਨੂੰ ਸਾਈਟ ਲਿਖਾ ਦਿਓ, ਗੁਰਬਾਣੀ ਉਪਦੇਸ਼ ਡਾਟ org ਤੇ ਚਲੇ ਜਾਓ, ਜਾ ਕੇ ਉੱਥੇ ਸਾਰੀ ਕਥਾ ਜਿਹੜੀ ਹੈ ਗੁਰਬਾਣੀ ਦੀ, ਕੁੱਲ ਟੋਟਲ ਜਿੰਨਾ ਵੀ ਅੱਜ ਤੱਕ ਕੁਝ ਕੀਤਾ ਸਾਰਾ ਹੀ ਉੱਥੇ ਹੈ। ਜੋ ਕੁਝ ਵੀ ਚਾਹੀਦਾ ਉੱਥੇ ਫ੍ਰੀ ਡਾਊਨਲੋਡ ਕਰਕੇ ਆਪਾਂ ਪ੍ਰਾਪਤ ਕਰ ਸਕਦੇ ਹਾਂ। ਸੋ ਇਸ ਤਰੀਕੇ ਨਾਲ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨੂੰ ਪ੍ਰਾਪਤ ਕਰ ਸਕਦੇ ਹਾਂ।